ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਕੋਟੜੇ ਪਿੰਡ ਆ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਈ, ਮੇਲਾ ਹੈਗਾ ਪਸ਼ੂਆਂ ਦਾ, ਜਾਨਵਰਾਂ ਦਾ ਕਹਿ ਸਕਦੇ ਹਾਂ।
ਆ ਜਾ ਜਾਂਦੇ ਬਾਈ, ਵੀਡੀਓ ਬਣਾ ਲਈਏ। ਆ ਜਾ।
ਬਾਈ ਨਾਲ ਮਿਲਾਉਣੇ ਆ।
ਆ ਜਾਓ, ਖੜ ਜਾਓ।
ਸਤਿ ਸ਼੍ਰੀ ਅਕਾਲ ਜੀ।
ਨੀਲੀ ਰਾਵੀ ਵੀਰੇ।
ਨੀਲੀ ਰਾਵੀ ਮਿਸਟੇਕ ਹੋ ਗਈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੋਈ ਗੱਲ ਨਹੀਂ ਬਾਈ।
ਨੀਲੀ ਰਾਵੀ ਦਾ ਜਿਹੜਾ ਸਾਹਣ ਆ ਉਹ ਲੈ ਕੇ ਆਏ ਆ, ਬਾਈ ਨਾਲ ਕਰਾਉਣਾ ਗੱਲਬਾਤ ਤੇ ਕੀ ਏਜ ਆ ਸਾਹਣ ਦੀ, ਕੀ ਗੱਲਬਾਤ ਆ।
ਏਜ ਵੀਰੇ ਦੀ ਸਾਢੇ ਚਾਰ ਪੌਣੇ ਪੰਜ ਸਾਲ ਦਾ ਹੋ ਗਿਆ ਜੀ।
ਠੀਕ ਆ ਜੀ।
ਤੇ ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਜੀ ਚੌਵੀ ਕਿਲੋ ਦਾ, ਤੇ ਨਾਨੀ ਦਾ ਸਾਢੇ ਇੱਕੀ ਕਿਲੋ ਦਾ ਜੀ।
ਠੀਕ ਆ ਜੀ। ਠੀਕ ਆ ਜੀ।
ਤੇ ਦਾਦੀ ਦਾ ਵੀਰੇ ਜੀ ਦਾ ਹੈਗਾ ਜੀ ਸਾਢੇ ਚੌਵੀ ਕਿਲੋ।
ਕਿਹੜੀ ਬਲੱਡ ਲਾਈਨ ਆ ਗਈ ਬਾਈ?
ਇਹ ਪਾਕਿਸਤਾਨ ਬਲੱਡ ਲਾਈਨ ਦਾ ਜੀ।
ਠੀਕ ਆ। ਤੇ ਬਾਈ ਤੁਸੀਂ ਲਿਆ ਸੀਗਾ ਕਿ ਮਗਰ ਆਇਆ ਸੀਗਾ?
ਅਸੀਂ ਵੀਰੇ ਪਰਚੇਜ਼ ਕੀਤਾ ਜੀ ਇਹ।
ਠੀਕ ਆ ਜੀ।
ਹਾਂਜੀ,
ਕਿੱਥੋਂ ਕਰਿਆ ਸੀ ਪਰਚੇਜ ਬਾਈ?
ਅਸੀਂ ਵੀਰੇ ਅਹ, ਰੋਡੇ ਸਟੱਡ ਫਾਰਮ ਨੱਥੂ ਵਾਲਾ ਗਰਬੀ ਤੋਂ ਜੀ।
ਠੀਕ ਆ ਜੀ।
ਉਹਨਾਂ ਦੀ ਗੱਲ ਕਰੀਏ ਤਾਂ ਬਾਈ ਉਹ ਤਾਂ ਇੱਕ ਨੀਲੀ ਰਾਵੀ ਦਾ ਰਿਸਰਚ ਸੈਂਟਰ ਹੀ ਆ।
ਠੀਕ ਆ ਜੀ।
ਚੰਗੇ ਚੰਗੇ ਸਾਹਨ ਉਸ ਘਰ ਚੋਂ, ਉਸ ਫਾਰਮ ਤੋਂ ਪੈਦਾ ਹੋ ਕੇ ਗਏ ਆ ਜੀ।
ਠੀਕ ਆ ਜੀ।
ਪਹਿਲਾਂ ਬੱਲੂ ਇੱਕ ਸੀ, ਬੱਲੂ ਦੋ ਸੀ ਉਹਨਾਂ ਕੋਲ। ਤੇ ਹੁਣ ਮੇਰਾ ਨਾਮ ਜੀ, ਇਹਦਾ ਨਾਮ ਸਟਾਰ ਦੋ ਆ ਜੀ।
ਹਾਂਜੀ, ਇਹਦਾ ਨਾਂ ਕੀ ਹੈ ਜੀ ਆਪਣੇ ਦਾ? ਤੁਹਾਡਾ ਵੀ ਨਹੀਂ ਇਹ। ਠੀਕ ਆ ਜੀ।
ਹਾਂਜੀ, ਮੇਰਾ ਨਾਮ ਗੁਰਦੀਪ ਸੇਖੋਂ ਆ ਜੀ, ਪਿੰਡ ਦਲੇਰ ਸਿੰਘ ਵਾਲਾ ਜੀ।
ਆਪਣਾ ਨਾਂ ਕੀ ਹੈ ਜੀ? ਇਹਦੀ ਹਾਈਟ ਕਿੰਨੀ ਹੋਊ ਜੀ?
ਹਾਈਟ ਦਾ ਵੀਰੇ ਕਿਤੇ ਮਿਨੀ ਮੁਨੀ ਨਹੀਂ, ਪੰਜ ਤੋਂ ਪਲੱਸ ਹੋਊ ਜੀ, ਪੰਜ ਫੁੱਟ ਤੋਂ ਜੀ।
ਠੀਕ ਆ ਜੀ। ਠੀਕ ਆ ਜੀ। ਮਾਂ ਦਾ ਰਿਕਾਰਡ ਕਿੰਨਾ ਸੀ ਜੀ?
ਹਾਂਜੀ, ਮਾਂ ਦਾ ਚੌਵੀ ਕਿਲੋ ਦਾ ਜੀ।
ਚੌਵੀ ਕਿਲੋ ਦਾ ਮਾਂ ਦਾ।
ਹਾਂਜੀ, ਰਿਕਾਰਡ ਹੋਇਆ ਹੋਇਆ ਜੀ।
ਜੇ ਆਪਾਂ ਮੱਝ ਤੇ ਕਿਸੇ ਨੇ ਉਹ ਕਰਾਉਣਾ ਹੋਵੇ, ਸੀਮਣੀ ਤਿਆਰ ਕਰ, ਉਹ ਨਹੀਂ ਛੱਡਦੇ ਵੈਸੇ।
ਕੱਲੇ ਸੀਮਨ ਜੀ। ਹਾਂਜੀ, ਨਹੀਂ ਵੀਰੇ, ਨੈਚੁਰਲ ਤਾਂ ਕਿਤੇ ਕਰਵਾਈ ਨਹੀਂ ਹੋਣੀ ਇਹ ਤੋਂ ਜੀ ਅੱਜ ਤੱਕ।
ਠੀਕ ਆ ਜੀ।
ਹਾਂਜੀ,
ਸੀਮਨ ਦਾ ਹੀ ਕ- ਚੱਲਦਾ ਪ੍ਰੋਸੈਸ।
ਕੱਲਾ ਸੀਮਨ ਆ ਜੀ। ਹਾਂਜੀ ਹਾਂਜੀ, ਪਿੰਡ ਦਲੇਰ ਸਿੰਘ ਵਾਲਾ ਜੀ।
ਠੀਕ ਆ ਜੀ। ਤੇ ਪਿੰਡ ਜੀ ਕਿਹੜਾ ਜੀ? ਠੀਕ ਆ ਜੀ।
ਹਾਂਜੀ ਬਾਈ ਜੀ।
ਕਿਹੜਾ ਜ਼ਿਲ੍ਹਾ ਜੀ?
ਹਾਂਜੀ, ਜ਼ਿਲ੍ਹਾ ਮਾਨਸਾ ਜੀ, ਪਿੰਡ ਦਲੇਰ ਸਿੰਘ ਵਾਲਾ, ਤਹਿਸੀਲ ਵੀ ਮਾਨਸਾ।
ਜ਼ਿਲ੍ਹਾ ਜੀ? ਕੰਟੈਕਟ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਜੀ, ਛੱਬੀ ਦੋ ਚੁਤਾਲੀ ਜੀ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ।
ਆ ਬਾਈਆਂ ਦਾ ਕੰਟੈਕਟ ਨੰਬਰ ਆ, ਕੰਟੈਕਟ ਕਰਕੇ ਤੁਸੀਂ ਸੀਮਨ ਲੈ ਸਕਦੇ ਹੋ। ਤੇ ਦੇਖ ਸਕਦੇ ਹੋ ਬਾਈ, ਨੀਲੀ ਰਾਵੀ ਚ ਆ ਗਿਆ ਜੀ ਝੋਟਾ ਇਹ। ਬੈਕ ਸਾਈਡ ਤੋਂ ਦਿਖਾ ਦਿੰਦੇ ਆਪਾਂ ਇੱਕ ਵਾਰ। ਤੇ ਵੀਡੀਓ ਬਾਈ ਜੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।